ਇੱਥੇ ਖੜੀਆਂ ਹੋ ਜਾਣ। ਇੱਥੇ ਖੜੇ ਖੜੀਆਂ ਹੋ ਜਾਓ ਬਸ, ਕੋਈ ਨਹੀਂ। ਨਹੀਂ, ਇੱਧਰ ਆਓ ਇੱਕ ਮਿੰਟ, ਇੱਧਰ ਆਓ। ਆ ਕਰ ਲਓ ਜੀ।
ਕਿੱਦਾਂ ਅਸ਼ੋਕ, ਠੀਕ ਆ? ਵਧੀਆ ਵਧੀਆ ਵਧੀਆ। ਉੱਥੇ ਚਲ ਜਾਓ, ਉੱਥੇ ਚੌਂਕ 'ਚ ਚਲੇ ਜਾਓ। ਲਓ ਬਾਈ, ਚਲ ਜਾਓ।
ਨਹੀਂ, ਠੀਕ ਆ, ਤੇ ਗੱਬੇ ਆ, ਗੱਬੇ ਆ। ਇਹ ਸੱਲਣ ਸਾਹਿਬ ਨੇ ਫੋਟੋ ਗੱਬੇ ਗੱਬੇ ਆ ਜਾ, ਤੁਸੀਂ ਆ ਜਾ, ਆ ਜਾ ਵੀ ਆ ਜਾ।
ਜੀ ਮਹਾਰਾਜ।
ਜੈ ਭੀਮ ਜੀ।
ਸੱਲਣ ਸਾਹਿਬ, ਮੁੰਡੇ ਦੀ ਫੋਟੋ ਲਾਉਣਾ।
ਆਓ ਜੀ, ਆਓ ਆਓ ਜੀ।
ਆਇਆ ਬਾਬੇ।
ਆ ਜਾਓ ਜੀ, ਆ ਜਾਓ, ਇੱਧਰ ਆਓ ਸਾਰੇ, ਆ ਜਾਓ, ਆ ਜਾਓ।
ਸੱਲਣ ਸਾਹਿਬ, ਹਾਜ਼ਰੀ ਪਾਤੀ ਤੁਸੀਂ।
ਆ ਜਾਓ, ਆ ਜਾਓ।
ਕੈਨੇਡਾ ਨਿਊਜ਼ ਆ ਜੀ।
ਜੈ ਭੀਮ, ਜੈ ਭਾਰਤ। ਸਾਡੀ ਮੰਗੇ ਪੂਰੀ ਕਰੋ, ਸਾਡੀ ਮੰਗੇ ਪੂਰੀ ਕਰੋ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭੀਮ ਰਾਓ ਜੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭੀਮ ਜੀ ਤੇਰੇ ਪਹਿਰਾ ਦਿਆਂਗੇ ਠੋਕ ਕੇ।
ਆਜੋ ਬੇਦੀ ਸਾਹਿਬ, ਆਜੋ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸਤਿਗੁਰ ਕਬੀਰ ਚੌਂਕ ਦੇ ਵਿੱਚ ਜੋ ਐਸਸੀ ਸਮਾਜ ਵੱਲੋਂ ਭਾਰਤ ਬੰਦ ਦੀ ਆਵਾਜ਼ ਦਿੱਤੀ ਗਈ ਸੀ, ਅੱਜ ਸੰਪੂਰਨ ਤੌਰ ਤੇ ਜੋ ਨਕੋਦਰ ਰੋਡ, ਜੋ ਮੇਨ ਨਕੋਦਰ ਤੋਂ ਆਪਾਂ ਜਲੰਧਰ ਨੂੰ ਆਈਏ ਤਾਂ ਪਹਿਲਾ ਚੌਕ ਇਹ ਆਉਂਦਾ ਮੇਨ ਸਿਟੀ ਦੇ ਵਿੱਚ ਐਂਟਰੀ ਕਰਨ ਦਾ, ਜੋ ਅੱਜ ਪੂਰਨ ਤੌਰ ਤੇ ਬੰਦ ਕੀਤਾ ਗਿਆ। ਔਰ ਜੋ ਇਹ ਧਰਨਾ ਹੈ, ਇਹ ਪੂਰਾ ਸ਼ਾਂਤੀਪੂਰਵਕ ਹੈ। ਸੋ ਆਪ ਦੇਖ ਸਕਦੇ ਹੋ, ਜਿਹੜੀਆਂ ਜਿੰਨੀਆਂ ਵੀ ਸੰਗਤਾਂ ਸੰਪੂਰਨ ਤੌਰ ਤੇ ਆਰਾਮ ਦੇ ਨਾਲ, ਸ਼ਾਂਤੀ ਦੇ ਨਾਲ ਬੈਠੀਆਂ ਹੋਈਆਂ ਔਰ ਕਿਸੇ ਵੀ ਪਬਲਿਕ ਨੂੰ ਜਿਹਦੇ ਵਿੱਚ ਕੋਈ ਮੁਸ਼ਕਲ ਨਾ ਆਵੇ, ਉਹਨਾਂ ਨੂੰ ਗਾਈਡ ਕੀਤਾ ਜਾ ਰਿਹਾ। ਔਰ ਦੇਖ ਸਕਦੇ ਹੋ ਆਪ, ਜੋ ਬੰਦ ਹੈ ਪੂਰਾ ਸ਼ਾਂਤੀਪੂਰਵਕ ਬੰਦ ਹੈ। ਇਹਦੇ ਵਿੱਚ ਜੇ ਕੋਈ ਮਰੀਜ਼ ਹੈ, ਉਹਨੂੰ ਲੰਘਣ ਦਿੱਤਾ ਜਾ ਰਿਹਾ। ਤੇ ਜੋ ਸੰਗਤਾਂ ਦੇ ਵਿੱਚ ਰੋਸ ਹੈ ਕਿ ਜੋ ਐਸਸੀ ਸਮਾਜ ਦੇ ਵਿੱਚ ਅੱਜ ਕਹਿੰਦੇ ਪਾੜ ਪਾਓ ਤੇ ਰਾਜ ਕਰੋ ਦੀ ਨੀਤੀ ਨੂੰ ਅਪਣਾਉਂਦੇ ਹੋਏ ਸਰਕਾਰਾਂ ਵੱਲੋਂ ਜੋ ਰਿਜ਼ਰਵੇਸ਼ਨ ਕੋਟੇ ਦੇ ਵਿੱਚ ਭਾਗਾਂ ਦੇ ਵਿੱਚ ਵੰਡਿਆ ਜਾ ਰਿਹਾ, ਉਸ ਦੇ ਵਿਰੋਧ ਵਿੱਚ ਅੱਜ ਇਹ ਬੰਦ ਕੀਤਾ ਗਿਆ ਜੀ।
ਅੱਛਾ, ਅ, ਇੱਕ ਦੂਸਰੇ ਜਿਹਦਾ ਸਮੁਦਾਇ ਵੱਲੋਂ, ਵਾਲਮੀਕ ਸਮੁਦਾਇ ਵੱਲੋਂ ਇੱਕ ਦਾ ਉਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਕਿ ਜਾਣੀ ਉਹ ਕਹਿੰਦੇ ਕਿ ਜਿਹੜਾ ਇਹ ਫੈਸਲਾ ਜਿਹੜਾ ਜੋ ਹ- ਹਾਈ ਕੋਰਟ ਨੇ ਦਿੱਤਾ ਆ, ਉਹ ਸਹੀ ਦਿੱਤਾ ਆ ਕਿ ਉਹ ਸਾਡੇ ਹੱਕ ਵਿੱਚ ਆ। ਉਹਨਾਂ ਵੱਲੋਂ ਕਿਉਂ ਵਿਰੋਧ ਕੀਤਾ ਜਾ ਰਿਹਾ ਇੱਕ ਵਾਲਮੀਕ ਸਮਾਜ ਵੱਲੋਂ?
ਕਈ ਵਾਰੀ ਹੁੰਦਾ ਕੀ ਹੈ ਕਿ ਸਾਨੂੰ ਦਿਖਾਇਆ ਕੁਝ ਜਾਂਦਾ ਤੇ ਹੁੰਦਾ ਕੁਝ ਹੋਰ ਹੈ, ਕਿਉਂਕਿ ਜਿਹੜੀ ਸਰਕਾਰਾਂ ਆ ਉਹ ਚਾਲਾਂ ਆਪਣੀਆਂ ਚੱਲ ਜਾਂਦੀਆਂ ਤੇ ਅਸੀਂ ਕਈ ਵਾਰੀ ਉਹਨਾਂ ਦੀਆਂ ਗੱਲਾਂ ਦੇ ਵਿੱਚ ਆਣ ਕੇ ਉਸ ਚੀਜ਼ ਨੂੰ ਐਕਸੈਪਟ ਕਰ ਲੈਂਦੇ ਵੀ ਉਹ ਸ਼ਾਇਦ ਫੈਸਲਾ ਸਹੀ ਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਨਹੀਂ ਹੁੰਦਾ ਵੀ ਉਹ ਫੈਸਲਾ ਸਾਡੇ ਹੱਕ 'ਚ ਆਉਣਾ ਕਿ ਵਿਰੋਧ ਵਿੱਚ ਹੋਣਾ। ਕਿਉਂਕਿ ਅੱਜ ਜੇਕਰ ਇਹ ਭਾਗਾਂ ਦੇ ਵਿੱਚ ਵੰਡਿਆ ਗਿਆ, ਕੱਲ੍ਹ ਨੂੰ ਇਹ ਵੀ ਹੋ ਸਕਦਾ ਵੀ ਖਤਮ ਵੀ ਕਰ ਦੇਣ ਟੋਟਲੀ। ਜੇ ਅੱਜ ਇੱਕ ਕਮਿਊਨਿਟੀ ਦੇ ਬੰਦ ਖਤਮ ਹੁੰਦੇ ਆ ਜਾਂ ਦੂਸਰੀ ਦੇ ਹੁੰਦੇ ਆ, ਤੇ ਕੱਲ੍ਹ ਨੂੰ ਹਰ ਕਿਸੇ ਦੇ ਬੰਦ ਹੋ ਸਕਦੇ ਆ। ਇਸ ਕਰਕੇ ਹਰ ਸਾਡੇ ਜਿੰਨੇ ਵੀ ਐਸਸੀ ਸਮਾਜ ਆ, ਉਹਨਾਂ ਨੂੰ ਸਮਝਣਾ ਚਾਹੀਦਾ ਕਿ ਇਹ ਸਾਡੇ ਸਮਾਜ ਦੇ ਵਿੱਚ ਪਾੜਾ ਪਾਉਣ ਵਾਲੀ ਗੱਲ ਆ ਕਿ ਅੱਜ ਜੋ ਕਹਿੰਦੇ ਐਸਸੀ ਸਮਾਜ ਦੇ ਵਿੱਚ ਇੱਕ ਰਵਿਦਾਸੀਆ ਭਾਈਚਾਰਾ, ਇੱਕ ਬਾਈ ਵਾਲਮੀਕੀ ਭਾਈਚਾਰਾ, ਹਮੇਸ਼ਾ ਜਦੋਂ ਵੀ ਲੜਾਈ ਲੜੀ ਦੋਨਾਂ ਨੇ ਇਕੱਠੇ ਹੋ ਕੇ ਲੜੀ ਆ, ਤੇ ਅੱਜ ਇਹਨਾਂ ਦੋਨਾਂ ਨੂੰ ਆਪਸ ਵਿੱਚ ਲੜਾਉਣ ਦੀ ਜਿਹੜੀ ਰਣਨੀਤੀ ਆ, ਸਰਕਾਰ ਦੀ ਰਣਨੀਤੀ ਆ, ਉਹਦੇ ਵਿੱਚ ਉਹ ਕਾਮਯਾਬ ਹੋ ਰਹੇ ਆ। ਪਰ ਇਹ ਜੋ ਅੱਜ ਬੰਦ ਦਾ ਜਿਹੜਾ ਇੱਕ ਕਾਲ ਹੈ ਐਸਸੀ ਸਮਾਜ ਵੱਲੋਂ, ਇਸੇ ਕਰਕੇ ਹੈ ਕਿ ਸਾਡਾ ਜਿਹੜਾ ਐਸਸੀ ਸਮਾਜ ਇੱਕ ਆ, ਸਾਡਾ ਕੋਈ ਬਾਲਮੀਕੀ ਭਾਈਚਾਰੇ ਦੇ ਨਾਲ ਜਾਂ ਕਿਸੇ ਭਾਈਚਾਰੇ ਦੇ ਨਾਲ ਕੋਈ ਵਿਰੋਧ ਨਹੀਂ ਹੈ। ਜਿਹੜਾ ਜਿਸੇ ਕਿਸੇ ਨੂੰ ਵੀ ਮਿਲਦੀ ਨੌਕਰੀ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਐਸਸੀ ਸਮਾਜ ਨੂੰ ਨੌਕਰੀ ਮਿਲੇ, ਕਿਸੇ ਵੀ ਉਹ ਕਮਿਊਨਿਟੀ ਦਾ ਹੋਵੇ ਜਿਹੜੇ ਐਸਸੀ ਸਮਾਜ ਦੇ ਵਿੱਚੋਂ ਆ। ਪਰ ਜੇਕਰ ਇਹ ਇਸੇ ਤਰ੍ਹਾਂ ਸਾਨੂੰ ਵੰਡੀਆਂ ਪਾ ਕੇ, ਸਾਡੇ ਵਿੱਚ ਪਾੜ ਪਾ ਕੇ ਸਾਨੂੰ ਆਪਸ ਵਿੱਚ ਲੜਾਉਣ ਦਾ ਕੰਮ ਕਰਨਗੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਜਿਹੜਾ ਕੋਟਾ ਰਹਿੰਦਾ ਵੀ ਆ, ਉਹ ਵੀ ਬੰਦ ਕਰ ਦੇਣਗੇ। ਜਿਹੜਾ ਜਿੱਦਾਂ ਹੁਣ ਕਹਿੰਦੇ ਅੱਠ ਲੱਖ ਤੋਂ ਜਿਹਦੀ ਇਨਕਮ ਉੱਪਰ ਆ, ਉਹਨੂੰ ਇਸ ਐਸਸੀ ਕੈਟੇਗਰੀ ਚੋਂ ਕੱਢ ਦੇਣਾ, ਤੇ ਜਿਹੜਾ ਵਿਚਾਰਾ ਬਾਕੀ ਗਰੀਬ ਵਰਗ ਆ, ਉਹ ਪੜ੍ਹਿਆ ਲਿਖਿਆ ਨਹੀਂ ਹੋਣਾ, ਉਹਨੂੰ ਨੌਕਰੀ ਨਹੀਂ ਮਿਲਣੀ, ਤੇ ਫਿਰ ਫਾਇਦਾ ਕੀ ਹੋਣਾ ਫਿਰ? ਇਸ ਕਰਕੇ ਇਹ ਬੰਦ ਦਾ ਕਾਰਨ ਇਹੀ ਹੈ ਕਿ ਇਹਨੂੰ ਜਿੱਦਾਂ ਪਹਿਲਾਂ ਸੀਗਾ ਉੱਦਾਂ ਹੀ ਇਹਨੂੰ ਲਾਗੂ ਰੱਖਿਆ ਜਾਵੇ ਜੀ। ਬਹੁਤ ਔਰ ਨਿਊਜ਼ ਬਾਈ ਟੀਵੀ ਦਾ, ਕਿਉਂਕਿ ਜਦੋਂ ਵੀ ਸਾਡੇ ਸਮਾਜ ਦੀ ਕਿਤੇ ਗੱਲ ਆਉਂਦੀ ਹੈ ਤੇ ਸਾਡਾ ਵੀਰ ਦਿਲਬਾਗ ਸੱਲਣ ਹਮੇਸ਼ਾ ਸਾਡੇ ਨਾਲ ਸੜਕਾਂ ਤੇ, ਹਮੇਸ਼ਾ ਸਾਡੀ ਰਿਪੋਰਟ ਜਿਹੜੀ ਆ ਜਾਂ ਖਬਰ ਆ, ਉਹ ਸੰਗਤਾਂ ਤੱਕ ਪਹੁੰਚਾਉਂਦਾ। ਤੇ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ ਔਰ ਸਬਸਕ੍ਰਾਈਬ ਕਰੋ, ਕਿਉਂਕਿ ਤੁਹਾਡਾ ਦਿੱਤਾ ਹੋਇਆ ਹੌਸਲਾ, ਤੁਹਾਡਾ ਕੀਤਾ ਸਬਸਕ੍ਰਾਈਬ ਇਹਨਾਂ ਦਾ ਹੌਸਲਾ ਵੱਧਦਾ ਤੇ ਆਪਣਾ ਘਰ ਛੱਡ ਕੇ ਇਹ ਸੜਕਾਂ ਤੇ ਸਾਡੇ ਨਾਲ ਆਉਂਦੇ ਆ। ਨਹੀਂ ਤਾਂ ਕਿਸੇ ਨੂੰ ਲੋੜ ਨਹੀਂ ਹੈਗੀ, ਕੋਈ ਤਨਖਾਹ ਨਹੀਂ ਦਿੰਦਾ ਕੋਈ ਇੱਕ ਦੂਸਰੇ ਨੂੰ, ਪਰ ਇਹ ਵੀਰ ਸਾਡੇ ਨਾਲ ਇਸੇ ਕਰਕੇ ਆਉਂਦੇ ਕਿ ਜਦੋਂ ਸੰਗਤਾਂ ਇਹਨਾਂ ਦਾ ਸਾਥ ਦਿੰਦੇ, ਇਹਨਾਂ ਦਾ ਹੌਸਲਾ ਵਧਾਉਂਦੀਆਂ। ਬਹੁਤ ਬਹੁਤ ਧੰਨਵਾਦ ਦਿਲਬਾਗ ਸੱਲਣ ਜੀ।